ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਅ, ਰੁੱਖਾਂ ਬਾਰੇ ਗੱਲ ਕਰਦੇ ਆਉਂਦੇ ਹਾਂ, ਪੰਜਾਬ ਦੇ ਬਹੁਤ ਸਾਰੇ ਵਿਰਾਸਤੀ ਰੁੱਖਾਂ ਤੁਹਾਨੂੰ ਤੁਹਾਨੂੰ ਬੀਜ ਦਿਖਾਏ ਆ, ਉਹਦੇ ਉਹਦੇ ਫਲ ਦਿਖਾਏ ਆ। ਅੱਜ ਜਿਹੜਾ ਅਸੀਂ ਅ, ਜਿਹੜੀ ਰੁੱਖ ਦੀ ਗੱਲ ਕਰਨੀ ਹੈ, ਬਿਸਤੇਂਦੂ ਅ, ਨਾਂ ਦਾ ਰੁੱਖ ਆ। ਇਹਨੂੰ ਤੇਂਦੂ ਵੀ ਬੋਲ ਦਿੰਦੇ, ਕੇਂਦੂ ਵੀ ਬੋਲ ਦਿੰਦੇ ਆ ਰੁੱਖ ਨੂੰ, ਤੇ ਇੰਡੀਆ ਦਾ ਨੇਟਿਵ ਰੁੱਖ ਆ। ਤੇ ਪੰਜਾਬ ਦੇ ਜਿਹੜੇ ਸ਼ਿਵਾਲਿਕ ਹਿਲਸ ਹੈਗੇ ਆ, ਸਾਡੀਆਂ ਬੀੜਾਂ ਹੈਗੀਆਂ, ਕੁਛ ਕੁਛ ਸੈਂਪਲ ਸਾਨੂੰ ਰੋਡ ਤੇ ਮਿਲ ਜਾਂਦੇ ਆ, ਕੁਛ ਸਾਡੇ ਬਾਰਾਦਰੀ ਜਿਹੜਾ ਗਾਰਡਨ ਹੈਗਾ, ਦੋ ਸੈਂਪਲ ਰੁੱਖ ਉੱਥੇ ਮੌਜੂਦ ਆ ਪੁਰਾਣੇ। ਤਾਂ ਇਹ ਸ ਇਹ ਇਲਾਕਿਆਂ ਵਿੱਚ ਇਹ ਮਤਲਬ ਕਹਿੰਦਾ ਅ, ਪਹਿਲੇ ਪਾਇਆ ਜਾਂਦਾ ਸੀ ਆਮ ਮਤਲਬ ਸਿਸਟਮ, ਤੇ ਸਾਡੇ ਹੁਣ ਇਹ ਬਹੁਤ ਇਹਦੀ ਲ- ਤਾਦਾਦ ਜਿਹੜੀ ਘੱਟ ਗਈ ਹੈਗੀ ਆ ਰੁੱਖ ਦੀ, ਕਿਉਂਕਿ ਜਦੋਂ ਜਿਉਂ ਜਿਉਂ ਡਿਵੈਲਪਮੈਂਟ ਹੋਈ ਸਾਡਾ ਇਹ ਜਿਹੜੀ ਇਹ ਰੁੱਖ ਵੀ ਸਾਰੇ ਨਿਕਲ ਗਏ। ਬਹੁਤ ਬਜ਼ੁਰਗ ਵੀ ਦੱਸਦੇ ਸਾਨੂੰ ਕਾਫੀ ਰੁੱਖ ਪੰਜਾਬ ਵਿੱਚ ਇਹ ਬਿਸ ਤੇਂਦੂ ਰੁੱਖ ਹੁੰਦੇ ਸੀਗੇ, ਤੇ ਸੰਘਣੀ ਛਾਂ ਤੇ ਛੋਟਾ ਛੋਟਾ ਕੱਦ ਦਾ ਰੁੱਖ ਆ ਤੇ ਛਾਂ ਬਹੁਤ ਸੰਘਣੀ ਰਹਿੰਦੀ, ਫੈਲਵਾਂ ਛਤਰ ਬਣਦਾ ਹੈਗਾ। ਤਾਂ ਉਸ ਤੋਂ ਬਾਅਦ ਦੱਸਣਾ ਚਾਹਾਂਗੇ, ਅ, ਇਸ ਸਮੇਂ ਜਿਹੜਾ ਜ- ਜਨਵਰੀ ਫਰਵਰੀ 'ਚ ਪੱਤੇ ਝਾੜ ਦਿੰਦਾ ਹੈਗਾ ਰੁੱਖ, ਤੇ ਮਾਰਚ ਵਿੱਚ ਪੱਤੇ ਨਵੇਂ ਆਉਂਦੇ ਹੈਗੇ ਆ, ਤੇ ਨਾਲ ਹੀ ਇਹਦੇ ਅਪ੍ਰੈਲ ਵਿੱਚ ਫੁੱਲ ਲੱਗਦੇ ਆ, ਥੋੜ੍ਹਾ ਟਮਾ ਥੋੜ੍ਹਾ ਸਮਾਂ ਫੁੱਲ ਰਹਿੰਦੇ ਆ ਤੇ ਪੀਲੇ ਰੰਗ ਦੇ ਫੁੱਲ ਲੱਗਦੇ ਆ। ਫੁੱਲ ਤੋਂ ਬਾਅਦ ਇਹਦੇ ਨਾਲ ਦੀ ਨਾਲ ਫਲ ਪੈ ਜਾਂਦਾ। ਫਲ ਜਿਹੜਾ ਹੈਗਾ ਕਾਫੀ ਲੰਬੀ ਸਮਾਂ ਮਤਲਬ ਕਹਿਣ ਦਾ ਦਰਖਤ ਲੱਗਿਆ ਰਹਿੰਦਾ। ਜਿਵੇਂ ਹੁਣ ਅਸੀਂ ਇਹਨੂੰ ਇਕੱਠਾ ਕਰਾਇਆ ਤੇਂਦੂ ਨੂੰ, ਇਸ ਸਮੇਂ 'ਚ ਇਹਦਾ ਜਿਹੜਾ ਇਹ ਇਹ ਫਲਾਂ ਨਾਲ ਭਰਿਆ ਲੱਦਿਆ ਹੋਇਆ ਪਿਆ ਹੈਗਾ। ਤਾਂ ਪਹਿਲਾਂ ਇਹਦੇ ਫ ਜਿਹੜੇ ਫਲ ਹੈਗੇ ਆ ਜਿਹੜਾ ਹ- ਹਰੇ ਹੁੰਦੇ ਆ, ਫਿਰ ਹੌਲੀ ਹੌਲੀ ਪੀਲੇ ਹੋ ਜਾਂਦੇ, ਫਿਰ ਸੰਤਰੀ ਰੰਗ ਦੇ, ਤੁਸੀਂ ਦੇਖ ਸਕਦੇ ਹੋ ਸੰਤਰੀ ਰੰਗ ਦੇ ਫੁੱਲ ਜਿਹੜੇ ਫਲ ਆ, ਜਿਹੜਾ ਕਲਰ ਬਣ ਜਾਂਦਾ ਹੈਗਾ। ਤਾਂ ਸੰਤਰੀ ਰੰਗ ਹੋਣ ਤੋਂ ਬਾਅਦ ਫਿਰ ਇਹ ਕਾਲਾ ਹੋ ਜਾਂਦਾ, ਬਿਲਕੁਲ ਕਾਲਾ ਹੋ ਕੇ ਮਤਲਬ ਇਹ ਇਹਦਾ ਬੀਜ ਬਾਹਰ ਡਿੱਗ ਜਾਂਦਾ ਹੈਗਾ। ਤੇ ਪੰਛੀਆਂ ਰਾਹੀਂ ਤੇ ਜਿਹੜੇ ਜਕਾਲਸ ਹੁੰਦੇ ਆ ਜਿਹੜੇ ਜ- ਜੰਗਲੀ ਫਾਰਮ 'ਚ, ਉੱਥੋਂ ਇਹ ਇਹਦੇ ਸੀਡ ਨੂੰ ਸਪਰੈਡ ਕਰਨ 'ਚ ਮਦਦ ਕਰਦੇ ਹੈਗੇ ਆ। ਤਾਂ ਬਾਕੀ ਜਿਹੜਾ ਸਾਈਜ਼ ਇਹਦਾ ਫਲ ਦਾ ਚੈਰੀ ਵਾਂਗੂ ਲੱਗਦਾ ਹੈਗਾ, ਜਿਵੇਂ ਚੈਰੀ ਔਰੰਜ ਜਦੋਂ ਕਲਰ ਹੋ ਜਾਂਦਾ ਚੈਰੀ ਵਾਂਗੂ ਲੱਗਦਾ ਹੈਗਾ ਸਿਸਟਮ ਇਹਦਾ। ਤੇ ਸਾਡੇ ਪੰਜਾਬ ਦੇ ਵਿੱਚ ਇੱਕ ਘਨੌੜ ਜੱਟਾਂ ਪਿੰਡ ਹੈਗਾ, ਜਿਹੜਾ ਕਿ ਸੰਗਰੂਰ ਜ਼ਿਲ੍ਹੇ ਦਾ ਪਿੰਡ ਆ, ਉੱਥੇ ਗੁਰਦੁਆਰਾ ਘਨੌੜ ਸਾਹਿਬ ਆ। ਅਸੀਂ ਜਿਵੇਂ ਯਾਤਰਾਵਾਂ ਕੀਤੀਆਂ ਉਸ 'ਚ ਬਹੁਤ ਗੁਰੂ ਘਰ ਅਸੀਂ ਗਏ ਹੈਗੇ ਆ, ਦਰਸ਼ਨ ਕੀਤੇ, ਤੇ ਬਹੁਤ ਸਾਰੇ ਰੁੱਖ ਪੰਜਾਬ ਦੇ ਜਿਹੜੇ ਹੈਗੇ ਆ ਗੁਰਦੁਆਰਾ ਗੁਰਦੁਆਰਾ ਸਾਹਿਬ ਹੈਗੇ ਆ, ਉਹ ਰੁੱਖਾਂ ਦੇ ਨਾਂ ਪਿੱਛੇ ਪਏ ਹੋਏ ਆ। ਤੇ ਇੱਥੇ ਜਿਹੜਾ ਗੁਰਦੁਆਰਾ ਘਨੌੜ ਸਾਹਿਬ ਆ, ਇੱਥੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਆਏ ਹੋਏ ਆ, ਤੇ ਉਸ ਤੋਂ ਬਾਅਦ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਵੀ ਇੱਥੇ ਚਰਨ ਪਾਏ ਹੋਏ ਇਸ ਗੁਰੂ ਘਰ ਦੇ ਵਿੱਚ। ਤਾਂ ਉਹ ਦੱਸਿਆ ਜਾਂਦਾ ਇਤਿਹਾਸ ਅਨੁਸਾਰ ਵੀ ਦੋਨਾਂ ਪਾਤਸ਼ਾਹ ਨੇ ਇਸ ਤੇਂਦੂ ਦੇ ਰੁੱਖ ਥੱਲੇ ਉਹਨਾਂ ਨੇ ਆਰਾਮ ਕੀਤਾ, ਤੇ ਬਹੁਤ ਹੀ ਵਿਸ਼ਾਲ ਰੁੱਖ ਉੱਥੇ ਮੌਜੂਦ ਆ। ਜਦੋਂ ਪਹਿਲੇ ਪਾਤਸ਼ਾਹ, ਨੌਵੇਂ ਪਾਤਸ਼ਾਹ ਇੰਨੇ ਗੁਰੂ ਸਾਹਿਬ ਉੱਥੇ ਪਹੁੰਚ ਗਏ, ਤਾਂ ਮਤਲਬ ਸਾਡਾ ਪੰਜਾਬ ਦਾ ਵਿਰਾਸਤੀ ਰੁੱਖਾਂ ਵਿੱਚ ਇੱਕ ਆਉਂਦਾ। ਇਹਨੂੰ ਰਿਪੋਰਟ ਅਸੀਂ ਕਰ ਚੁੱਕੇ ਹੈਗੇ ਆ। ਇੱਕ ਵੀਡੀਓ ਇਹ ਗੁਰੂ ਘਰ ਦੀ ਵੀ ਬਣੀ ਹੋਈ ਆ, ਉਹ ਵੀ ਆਪਾਂ ਤੁਹਾਨੂੰ ਸ਼ੇਅਰ ਕਰ ਦਾਂਗੇ। ਇਸ ਤੋਂ ਦੱਸਣਾ ਚਾਹਾਂਗੇ ਕਿਉਂਕਿ ਇਹਦਾ ਮੰਨਿਆ ਜਾਂਦਾ ਵੀ ਹਰ ਹਿੱਸਾ ਇਹਦਾ ਮਤਲਬ ਕਹਿੰਦਾ ਰੁੱਖ ਦਾ ਕੌੜਾ ਹੁੰਦਾ ਉਹਦੇ ਵਿੱਚ, ਇਸ ਕਰਕੇ ਇਹਨੂੰ ਬਿਸ਼ ਤੇਂਦੂ ਬੋਲ ਦਿੰਦੇ ਆ। ਇਹ ਇਹ ਮੰਨਿਆ ਜਾਂਦਾ ਹੈਗਾ, ਪੁਰਾਣੇ ਬਜ਼ੁਰਗ ਦੱਸਦੇ ਹੈਗੇ ਆ।
ਤਾਂ ਉਸ ਤੋਂ ਬਾਅਦ ਦੱਸਣਾ ਚਾਹਾਂਗੇ, ਪੁਰਾਣੇ ਸਮੇਂ 'ਚ ਉੱਨੀਵੀਂ ਸਦੀ ਜਿਹੜੀ ਪੁਰਾਣੀ ਦਿੱਲੀ ਹੁੰਦੀ ਸੀ, ਉਸ 'ਤੇ ਉਸ ਸਮੇਂ ਦੇ ਵਿੱਚ ਜਿਹੜਾ ਮਸ਼ਕਾਂ ਰਾਹੀਂ ਪਾਣੀ ਪਿਆਉਂਦੇ ਸੀਗੇ। ਜਦੋਂ ਮਸ਼ਕਾਂ ਰਾਹੀਂ ਪਾਣੀ ਪਿਆਉਂਦੇ ਸੀਗੇ ਤਾਂ ਜਿਹੜੇ ਉਹ ਚੱਕਦੇ ਸੀ ਮਸ਼ਕਾਂ ਨੂੰ, ਮਤਲਬ ਕਹਿੰਦਾ ਉਹ ਉਹਨਾਂ ਦੇ ਹੱਥਾਂ ਦੇ ਜ਼ਖਮ ਹੋ ਜਾਂਦੇ ਸੀਗੇ। ਦੱਸਿਆ ਜਾਂਦਾ ਵੀ ਜਿਹੜੀ ਇਹਦੀ ਫਰੂਟ ਦੀ ਪਲਪ ਹੁੰਦੀ ਆ, ਉਹ ਪਲਪ ਨੂੰ ਫਿਰ ਜ਼ਖਮਾਂ 'ਤੇ ਲਾਉਂਦੇ ਸੀ, ਉਹ ਫਿਰ ਜ਼ਖਮ ਉਹਨਾਂ ਦੇ ਠੀਕ ਹੋ ਜਾਂਦੇ ਸੀਗੇ। ਇਹ ਇਹਦਾ ਆਪਾਂ ਪਾਇਆ ਪਾਇਆ ਗਿਆ ਹੈਗਾ। ਅਤੇ ਬਾਕੀ ਇਹ ਜਿਹੜਾ ਇੰਡੀਆ ਦੇ ਇੰਡੀਆ ਜਿਹੜੇ ਡਰਾਇਰ ਜ਼ੋਨ ਹੈਗੇ ਆ, ਤਾਂ ਉਹਨਾਂ ਇਲਾਕਿਆਂ 'ਚ ਪਾਇਆ ਜਾਂਦਾ ਅਤੇ ਸੋਕਾ ਵੀ ਸਹਾਰ ਲੈਂਦਾ ਹੈਗਾ ਅਤੇ ਘੱਟ ਘੱਟ ਪਾਣੀ 'ਤੇ ਸੰਭਾਲ ਸਹਾਰ ਲੈਂਦਾ ਸਾਰਾ ਸਿਸਟਮ ਇਹ, ਅਤੇ ਜਿਹੜਾ ਫਰੋਸਟ ਨੂੰ ਵੀ ਇਹ ਸਹਾਰ ਲੈਂਦਾ ਰੁੱਖ ਹੈਗਾ। ਤਾਂ ਇਹ ਰੁੱਖ ਦੀ ਇਹ ਸਾਰੀਆਂ ਹੈਗੀਆਂ। ਜਿਹੜਾ ਇੱਕ ਤਾਂ ਸੀਡ ਦੀ ਬਾਰੇ ਗੱਲ ਕਰ, ਸੀਡ ਇੰਨਾ ਕੁਦਰਤ ਨੇ ਬਹੁਤ ਸੋਹਣਾ ਸੀਡ ਬਣਾਇਆ। ਇਹਦੇ ਲਾਲ ਰੰਗ ਦੇ ਸੀਡ ਆ ਅਤੇ ਅੰਦਰ ਕਾਲੀਆਂ ਧਾਰੀਆਂ ਹੈਗੀਆਂ। ਤਾਂ ਬੜਾ ਇਹ ਕੁਦਰਤ ਨੇ ਕਰਿਸ਼ਮਾ ਕੀਤਾ ਸੀ। ਪਹਿਲੀ ਵਾਰ ਇਹਨੂੰ ਬੜੇ ਧਿਆਨ ਨਾਲ ਦੇਖਿਆ ਸੀਡ ਤੇ ਇਹ ਪਹਿਲੀ ਵਾਰ ਦਿਖਾ ਤੁਹਾਨੂੰ ਦਿਖਾਵਾਂਗੇ ਕਲੋਜ਼ ਅਪ ਇਹਦਾ ਸਿਸਟਮ ਦਾ। ਅਤੇ ਸਾਡੀ ਜਿਹੜੀ ਨਰਸਰੀ ਹੈਗੀ ਰਾਊਂਡ ਗਲਾਸ ਫਾਊਂਡੇਸ਼ਨ ਦੀ, ਉਹਨਾਂ 'ਚ ਇਹਨਾਂ ਰੁੱਖਾਂ ਨੂੰ ਅਸੀਂ ਤਿਆਰ ਕੀਤਾ। ਰੁੱਖ ਤੁਸੀਂ ਦੇਖ ਸਕਦੇ ਹੋ ਤਿਆਰ ਹੈਗਾ ਰੁੱਖ। ਕੁਛ ਸਾਡੇ ਕੋਲ ਹੁਣ ਸੈਮ ਬਸ ਰੁੱਖ ਤਿਆਰ ਹੈ ਅਤੇ ਹੁਣ ਅਸੀਂ ਵੱਡੇ ਸਕੇਲ ਦੇ, ਕਿਉਂਕਿ ਸਾਨੂੰ ਹੁਣ ਕਨਫਰਮ ਹੋਇਆ ਵੀ ਸਾਡੇ ਇੱਕ ਗੁਰੂ ਘਰ ਸਾਨੂੰ ਮਿਲਿਆ, ਜਦੋਂ ਸਾਨੂੰ ਹੁਣ ਕਲੀਅਰ ਹੋ ਗਿਆ ਵੀ ਸਾਡੇ ਪੰਜਾਬ ਦਾ ਇਹ ਵਾਕਈ ਨੇਟਿਵ ਰੁੱਖ ਆ, ਵਿਰਾਸਤੀ ਰੁੱਖ ਆ, ਤਾਂ ਅਸੀਂ ਇਹਨੂੰ ਬਹੁਤ ਵੱਡੇ ਸਕੇਲ 'ਤੇ ਹੁਣ ਤਿਆਰ ਕਰਨਾ, ਕਿਉਂਕਿ ਸਾਡੀ ਪੰਜਾਬ ਦੀ ਸ- ਧਰਤੀ ਨੂੰ ਸੋਹੰਦਾ ਹੈਗਾ ਇਹ। ਅਤੇ ਬਾਕੀ ਜੋ ਵੀ ਵੀਰ ਭਰਾ ਇਸ ਵੀਡੀਓ ਨੂੰ ਸੁਣ ਰਿਹਾ ਹੈਗਾ, ਤਾਂ ਸਾਡੇ ਕੋਲ ਇਹ ਆਪਦੇ ਰੁੱਖਾਂ ਨੂੰ ਲਿਆ ਸਕਦਾ, ਆਪਣੇ ਖੇਤਾਂ ਦੇ ਰਾਊਂਡ ਲਾ ਸਕਦਾ ਹੈਗਾ, ਕਿਉਂਕਿ ਇਹ ਗੁਰੂਆਂ ਨਾਲ ਜੁੜਿਆ ਹੋਇਆ ਰੁੱਖ ਹੈਗਾ। ਜਿਵੇਂ ਕਿ ਹੋਰ ਬਹੁਤ ਸਾਰੇ ਰੁੱਖ ਪੰਜਾਬ ਦੇ ਆਪਾਂ ਵਨ ਹੋਇਆ, ਪੀਲੂ ਹੋਇਆ, ਜੰਡ, ਰੋਹੀੜਾ, ਰੇਰੂ, ਜਿੰਨੇ ਵੀ ਅਸੀਂ ਮੈਂਸ਼ਨ ਕੀਤੇ ਪਹਿਲਾਂ ਰੁੱਖ, ਉਹ ਸਾਰੇ ਗੁਰੂਆਂ ਨਾਲ ਸਾਂਝ ਰੱਖਦੇ ਆ। ਇਹ ਰੁੱਖ ਵੀ ਗੁਰੂਆਂ ਨਾਲ ਸਾਂਝ ਰੱਖਦਾ। ਇਹ ਇਸ ਇਸੇ ਕਾਰਨਾਂ ਕਰਕੇ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਧਰਤੀ ਨੂੰ ਇਹਨਾਂ ਇਹਨਾਂ ਸਾਰੇ ਰੁੱਖਾਂ ਦੀ, ਵਿਰਾਸਤੀ ਰੁੱਖਾਂ ਦੀ ਲੋੜ ਆ। ਇੰਨਾ ਡੀਪ ਜਿਹੜਾ ਸਾਡੇ ਪੰਜਾਬ ਲਈ ਕਿਸੇ ਨੇ ਪਹਿਲਾਂ ਕੰਮ ਨਹੀਂ ਕੀਤਾ, ਤਾਂ ਹੀ ਕਰਕੇ ਸਾਡੇ ਜਿਹੜੇ ਇਹ ਜਿਹੜੇ ਵਿਰਾਸਤੀ ਰੁੱਖ ਰੁਲ ਗਏ ਸੀ ਸਾਰੇ ਸਿਸਟਮ। ਤਾਂ ਹੁਣ ਉਹ ਜਿਹੜੀ ਜਿਹੜੀ ਖਿੰਡਿਆ ਹੋਇਆ ਚੀਜ਼ਾਂ ਸਾਰਾ ਉਹਨੂੰ ਇਕੱਠਾ ਕਰਕੇ ਮੋਤੀ ਵਾਂਗੂ ਪਰੋ ਰਿਹਾ ਮਾਲਾ ਨੂੰ, ਤਾਂ ਕਿ ਸਾਰੇ ਜਿਹੜੇ ਵਿਰਾਸਤੀ ਰੁੱਖ ਹੈਗੇ ਸਾਡੇ ਸਾਡੇ ਕੋਲੇ ਉਹ ਇਕੱਠੇ ਹੋਣ, ਉਹਨਾਂ ਦੇ ਬੀਜ ਆਉਣ। ਜਿਵੇਂ ਆਹ ਬੀਜ ਇੰਨੇ ਇੰਨੇ ਬਹੁਤ ਜ਼ਬਰਦਸਤ ਫਲ ਅਤੇ ਬੀਜ ਆ। ਇਸ ਤਰ੍ਹਾਂ ਕਰਕੇ ਅਸੀਂ ਜਦੋਂ ਸਾਡੇ ਕੋਲ ਇਹ ਸਟਾਕ ਹੋਣਗੇ ਬੀਜਾਂ ਦੇ, ਤਾਂ ਹੀ ਉਹਨੂੰ ਰੇਜ਼ ਕਰ ਪਾਵਾਂ ਪਾਵਾਂਗੇ। ਪੰਜਾਬ ਦੀ ਰਾਊਂਡ ਗਲਾਸ ਫਾਊਂਡੇਸ਼ਨ ਦੀ ਇੱਕ ਇਹੋ ਜਿਹੀ ਨਰਸਰੀ ਹੈ ਜਿ- ਜਿਹਨਾਂ ਕੋਲ ਸਾਰੇ ਪੰਜਾਬ ਦੇ ਵਿਰਾਸਤੀ ਰੁੱਖ ਮੌਜੂਦ ਆ। ਤੁਸੀਂ ਆਪਦੇ ਪਿੰਡ ਵਿੱਚ ਜੰਗਲ ਲਵਾ ਸਕਦੇ ਹੋ, ਆਪਦੇ ਖੇਤਾਂ 'ਚ ਲਾ ਸਕਦੇ ਹੋ ਅਤੇ ਆਪਣੇ ਯੂਨੀਵਰਸਿਟੀ ਕਾਲਜਾਂ 'ਚ ਇਹ ਮਤਲਬ ਬੱਚਿਆਂ ਦੀ ਐਜੂਕੇਸ਼ਨ ਲਈ ਲਗਾ ਸਕਦੇ ਹੋ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਜਿਹੜੀ ਧਰਤੀ ਹੈਗੀ ਆ, ਇਹਨਾਂ ਰੁੱਖਾਂ ਦੀ ਲੋੜ ਆ, ਇਹਨਾਂ ਨੂੰ ਆਪਾਂ ਲਾ ਕੇ ਆਪਣੀ ਧਰਤੀ ਨੂੰ ਸ਼ਿੰਗਾਰੀਏ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ ਜੀ।